ਲੁਧਿਆਣਾ 'ਚ ਆਪ ਦੇ ਸੰਜੀਵ ਅਰੋੜਾ ਦੀ ਹੋਈ ਭਾਰੀ ਲੀਡ ਨਾਲ ਜਿੱਤ, ਲੋਕਾਂ ਨੇ ਲਗਾਈ ਮੋਹਰ ਆਪ ਦੇ ਕੰਮਾਂ ਤੇ - ਪ੍ਰੋ. ਮੁਲਤਾਨੀ। ਆਪ ਦੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਤੇ ਮੁਕੇਰੀਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਪ੍ਰੋਫੈਸਰ ਜੀ. ਐਸ. ਮੁਲਤਾਨੀ ਦੀ ਅਗਵਾਈ ਹੇਠ ਰੈਸਟ ਹਾਊਸ ਮੁਕੇਰੀਆਂ ਵਿਖੇ ਵੰਡੇ ਲੱਡੂ। ਪ੍ਰੋਫੈਸਰ ਮੁਲਤਾਨੀ ਹੋਰਾਂ ਨੇ ਕਿਹਾ ਕਿ ਲੁਧਿਆਣਾ ਵਾਸੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਲਗਾਈ ਮੋਹਰ। ਆਖਰ ਜਿੱਤ ਹੋਈ ਸੱਚਾਈ ਅਤੇ ਕੰਮਾਂ ਦੀ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਤੋਂ ਸੁਖਵਿੰਦਰ ਸਿੰਘ ਮਹਿਰਾ ਦੇ ਨਾਲ। ਜੇਕਰ ਤੁਸੀਂ Hoshiarpur Focus channel Subscribe ਨਹੀਂ ਕੀਤਾ ਤਾਂ ਜ਼ਰੂਰ ਕਰੋ ਜੀ। ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਰਵਿੰਦ ਕੇਜਰੀਵਾਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਰਵਿੰਦ ਕੇਜਰੀਵਾਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਦੋਸਤੋ, ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜੋ ਸਮਾਜ 'ਚ ਚੇਂਜ ਆ ਰਹੀ ਹੈ, ਉਹ ਬਹੁਤ ਵੱਡੀ ਆ। ਅੱਜ ਦੁਨੀਆ ਸਾਰੀ ਬਹੁਤ ਸਿਆਣੀ ਹੈ, ਪਬਲਿਕ ਸਾਰੀ ਕੰਮ ਦੇ ਆਧਾਰ ਤੇ ਵੋਟਾਂ ਕਰਦੀ ਹੈ। ਉਹ ਇਹ ਗੱਲ ਸਾਡੇ ਲੁਧਿਆਣੇ ਹਲਕੇ ਦੀ ਸੂਝਵਾਨ ਵੋਟਰਾਂ ਨੇ ਪ੍ਰੂਫ ਕਰਤਾ ਹੈ ਕਿ ਮਾਨ ਸਰਕਾਰ ਨੇ ਜੋ ਤ- ਤਿੰਨ ਸਵਾ ਤਿੰਨ ਸਾਲ ਕੰਮ ਕੀਤੇ ਨੇ, ਉਹ ਪੰਜਾਬ ਦੇ ਹਿੱਤਾਂ ਦੇ ਕੰਮ ਕੀਤੇ ਨੇ, ਲੋਕਾਂ ਦੇ ਫਾਇਦੇ ਦੇ ਕੰਮ ਕੀਤੇ ਨੇ। ਲੋਕਾਂ ਨੇ ਕੰਮ ਦੇਖਦੇ ਹੋਏ, ਮਾਨ ਸਰਕਾਰ ਦੀ ਕਾਰਗੁਜ਼ਾਰੀ ਦੇਖਦੇ ਹੋਏ ਸਾਡੇ ਉੱਥੋਂ ਸ੍ਰੀ ਸੰਜੀਵ ਅਰੋੜਾ ਜੀ ਨੂੰ ਭਾਰੀ ਬਹੁਮਤ ਦੇ ਕੇ ਦੁਬਾਰਾ ਜਿਤਾਇਆ ਹੈ। ਸੋ ਇਹ ਗੱਲ ਪ੍ਰੂਵ ਕਰਦੀ ਹੈ ਕਿ ਜਨਤਾ ਅੱਜ ਕੱਲ੍ਹ ਕਿਸੇ ਮੌਕਾ ਪ੍ਰਸਤ ਨੂੰ, ਕਿਸੇ ਧੋਖੇਬਾਜ਼ ਨੂੰ, ਕਿਸੇ ਪੈਸੇ ਵਾਲੇ ਨੂੰ, ਕਿਸੇ ਬਹੁਤੀ ਗੱਲਾਂ ਕਰਨ ਵਾਲੇ ਨੂੰ ਧਰਮ ਦੇ ਨਾਂ ਤੇ ਵੋਟਾਂ ਨਹੀਂ ਪਾਉਂਦੀ। ਅੱਜ ਲੋਕ ਸਿਰਫ ਤੇ ਸਿਰਫ ਬੰਦੇ ਦਾ ਤੇ ਪਾਰਟੀ ਦਾ ਕੰਮ ਦੇਖਦੀ ਹੈ। ਇਸੇ ਕਰਕੇ ਸਾਡੀਆਂ ਪਾਰਟੀ ਦੇ ਕੰਮ ਦੇਖਦੇ ਹੋਏ ਗੁਜਰਾਤ ਤੋਂ ਵੀ ਅਸੀਂ ਜਿੱਤੇ ਹਾਂ ਔਰ ਮ- ਲੁਧਿਆਣਾ ਤੋਂ ਵੀ ਸੰਜੀਵ ਅਰੋੜਾ ਜੀ ਭਾਰੀ ਬਹੁਮਤ ਨਾਲ ਜਿੱਤ ਰਹੇ ਨੇ। ਸਭ ਨੂੰ ਆਮ ਆਦਮੀ ਪਾਰਟੀ ਮੁਕੇਰੀਆਂ ਵੱਲੋਂ ਲੱਖ ਲੱਖ ਮੁਬਾਰਕਾਂ। Thank you very much.